ਹੋ ਗਲ ਦੇ ਕਾਂ ਕੋਲੇ ਰੱਖਿਆ ਸੱਪ ਲੜਾ ਕੇ, ਨੀ ਪੱਟ ਦੇ ਸੈਂਟਰ 'ਚ ਮੋਰਨੀ ਰੱਖੀ ਸੀ ਬਿਠਾ ਕੇ। ਐਂ ਕਰਕੇ ਖੰਭ ਖੋਲਦੀ ਨਾ।
ਮਤਲਬ ਕਿ ਤੂੰ ਕਿਹੜੇ ਮੋਰਨੀ, ਸੱਪਾਂ, ਮਤਲਬ ਆਹ ਕਾਂ, ਇਹਨਾਂ ਦੇ ਚੱਕਰਾਂ 'ਚ ਪਿਆ ਹੋਇਆ।
ਉਹ ਮੈਂ ਥੋੜੀ ਪਿਆ, Jordan Sandhu ਪਿਆ ਵਾ।
Jordan Sandhu.
ਉਹ ਨਵਾਂ ਗਾਣਾ ਆਇਆ ਮੋਰਨੀ।
ਮੋਰਨੀ
ਐਸਾ ਕੋਈ ਮੈਂ ਕਹਿੰਦਾ ਪੰਛੀ ਜਾਂ ਕੋਈ ਜਾਨਵਰ ਆ ਜਿਹੜਾ ਬਚਿਆ ਹੋਵੇ, ਉਹਦੇ ਗਾਣੇ 'ਚ ਨਾਂ ਨਾ ਲਿਆ ਹੋਵੇ ਉਹਨੇ।
ਜਿਹੜਾ
ਅਸਲ 'ਚ ਗਾਣਾ ਤੇ ਕਪਤਾਨ ਵੀਰ ਉਹਨਾਂ ਲਿਖਿਆ।
ਪਤਾ ਉਹਨਾਂ ਨੇ ਕੀ ਕੀਤਾ ਹੋਣਾ? ਉਹ ਗਏ ਹੋਣੇ ਚਿੜੀਆ ਘਰ ਦੇ ਵਿੱਚ ਘੁੰਮਣ, ਠੀਕ ਹੈ?
ਹੂੰ ਹੂੰ
ਤੇ ਜਿਵੇਂ ਆਪਾਂ ਗੱਲ ਕਰ ਹੀ ਰਹੇ ਸੀ ਕਿ ਕਲਾਕਾਰਾਂ ਨੂੰ ਜਿਹੜੇ ਲਿਖਦੇ ਨੇ ਉਹਨਾਂ ਨੂੰ ਆਮਦ ਕਿਤੇ ਵੀ ਹੋ ਜਾਂਦੀ ਆ। ਉਹਨਾਂ ਨੇ ਸੋਚਿਆ ਚਲੋ ਜੀ ਠੀਕ ਹੈ, ਗਾਣਾ ਲਿਖ ਦਿੰਦੇ ਆ, ਤੇ ਉਹਨੇ ਕਿਹਾ ਹੋਣਾ, ਤੇ ਜੋਰਡਨ ਕਹਿੰਦਾ ਮੈਂ ਗਾ ਦੇਣਾ ਆ,
ਹੂੰ ਦੇਸੀ ਕਰੂ ਵਾਲੇ ਕਹਿੰਦੇ ਨੇ ਮਿਊਜ਼ਿਕ ਬਣਾ ਦਿੰਨੇ ਆ, ਤੇ ਰੂਪਨ ਬਲਵੀਰ ਕਹਿੰਦਾ ਨਾ ਮੈਂ ਵੀਡੀਓ ਬਣਾ ਦਿੰਨਾ।
ਬਸ ਬਣ ਗਿਆ ਐਨੀਮਲ ਐਂਥਮ।
ਬਣ ਗਿਆ ਗਾਣਾ। ਇਹ ਐਨੀਮਲ ਐਂਥਮ ਹੈ ਜੀ, ਇਹਨਾਂ ਦਿਨਾਂ ਦੇ ਵਿੱਚ ਪੂਰਾ ਐਨ ਟੋਟਲੀ ਵਾਇਰਲ ਚੱਲ ਰਿਹਾ ਕੰਮ। ਤੇ ਮੈਂ ਕਹਿੰਦਾ ਵੀ ਜੱਟ ਦੀ ਤੂਤੀ ਤੋਤੇ ਵਾਂਗੂ ਬੋਲੇ, ਕੈਸੀ ਗੱਲ ਹੈ ਯਾਰ ਐ।
ਤੇ ਫੁੱਲਾਂ ਵਾਂਗੂ ਰੱਖਿਆ ਉਹਨਾਂ ਨੇ ਬਈ, ਫੁੱਲਾਂ ਵਾਂਗੂ।
ਹਾਂ, ਮਤਲਬ ਕੱਲੀ ਕੱਲੀ ਗੱਲ, ਕੱਲਾ ਕੱਲਾ ਪੰਛੀ ਤੇ ਕੱਲਾ ਕੱਲਾ ਜਾਨਵਰ ਇਸ ਗਾਣੇ ਦੀ ਖੂਬਸੂਰਤੀ ਆ।
ਹਾਂ ਹਾਂ,
ਤੇ ਜੰਗਲ 'ਚ ਜਾ ਕੇ ਜੇ ਗਾਣਾ ਸੁਣਿਆ ਹੋਵੇ ਤੇ ਹੋਰ ਜ਼ਿਆਦਾ ਸਵਾਦ ਆਵੇ। ਨੀ ਪੱਟ ਦੇ ਸੈਂਟਰ 'ਚ ਮੋਰਨੀ ਰੱਖੀ ਬਿਠਾ ਕੇ।
ਕਿੱਥੇ ਹੈ ਮੋਰਨੀ ਬਿਠਾਈ ਹੋਈ, ਦੱਸ ਮੈਨੂੰ। ਉਹਨਾਂ ਨੇ ਤਾਂ ਬੋਲਿਆ ਠੀਕ ਹੈ, ਤੂੰ ਮਤਲਬ 10 ਬਾਰ ਬਾਰ ਮੋਰਨੀ ਮੋਰਨੀ ਮੋਰਨੀ।
ਤੈਨੂੰ ਲੱਗਦਾ ਮੇਰਾ ਸਰੀਰ ਏਡਾ ਹੈ ਮੋਰਨੀਆਂ ਵਾਲਾ? ਕਿਉਂ ਮਜ਼ਾਕ ਕਰਦੇ?
ਨਹੀਂ, ਤੈਨੂੰ ਜੋਰਡਨ ਦਾ ਲੱਗਦਾ ਐਡਾ ਸਰੀਰ?
ਨਹੀਂ ਨਹੀਂ, ਉਹਦਾ ਤੇ ਹੈ ਨਾ, ਉਹਨੇ ਤੇ ਈਗਲ ਵੀ ਬਣਾਈ ਡੌਲੇ ਤੇ।
ਜਿਹੜੀ ਐ ਉੱਡਦੀ ਹੈ ਨਾ, ਜਿਹੜੀ ਐ ਉੱਡਦੀ ਹੈ।
ਈਗਲ ਕਦੀ ਐ ਵੀ ਉੱਡਦੀ ਆ, ਐ ਹੀ ਉੱਡਦੀ ਈਗਲ ਜਿੰਨੀ ਵਾਰ ਵੀ ਉੱਡਦੀ ਆ।
ਅੱਛਾ, ਮੈਂ ਕਿਹਾ ਸ਼ਾਇਦ ਤੁਸੀਂ ਦੇਖੀ ਹੋਣੀ ਐ ਉੱਡਦੀ।
ਅੱਛਾ ਵੀ ਨਹੀਂ ਨਹੀਂ ਨਹੀਂ, ਗਾਣਾ ਬਹੁਤ ਵਧੀਆ ਜੀ। ਦੋ ਗਾਣੇ Release ਹੋਏ ਨੇ ਜਾਰਡਨ ਹੋਣਾ ਦੇ, Jordan Sandhu ਬਾਈ ਦੇ ਦੋ ਗਾਣੇ ਨੇ, ਨੋ ਕੰਟਰੋਲ ਤੇ ਮੋਰਨੀ।
ਮੋਰਨੀ
ਮੋਰਨੀ ਗਾਣਾ ਬਹੁਤ ਚਰਚਾ ਦੇ ਵਿੱਚ ਚੱਲ ਰਿਹਾ ਔਰ ਜਿਨ੍ਹਾਂ ਨੇ ਸੁਣ ਲਿਆ ਬਹੁਤ ਵਧੀਆ ਗੱਲ ਹੈ, ਜਿਨ੍ਹਾਂ ਨੇ ਨਹੀਂ ਸੁਣਿਆ ਉਹ ਜ਼ਰੂਰ ਸੁਣਨ।
ਤੇ ਜ਼ਰੂਰ ਸੁਣਨਾ।
ਤੇ ਜਿਨ੍ਹਾਂ ਦੇ ਪੱਟ ਤੇ ਮੋਰਨੀ,
ਮੈਂ ਵੀ ਬੋਲਣਾ ਆ ਬਸ ਪੱਟ ਤੇ ਮੋਰਨੀ ਮੋਰਨੀ ਮੋਰਨੀ। ਜਿਹੜਾ ਨੋ ਕੰਟਰੋਲ ਦੂਜਾ ਗੀਤ ਆ ਨਾ, ਉਹ ਯਾਰਾਂ ਲਈ ਆ।
ਆਹਾ ਜੱਟ ਲੜਦੇ
ਹਾਂ, ਉਹ ਵੀ ਜ਼ਰੂਰ। ਇਦਾਂ ਕਿੱਦਾਂ?
ਨਾ ਬੋਲਾਂ ਫਿਰ ਮੈਂ।
ਨਹੀਂ, ਫਿਲਹਾਲ ਆਪਾਂ ਇੱਕ ਗਾਣਾ ਰਿਵਿਊ ਕਰ ਰਹੇ ਹਾਂ ਨਾ, ਉਹਦੀ ਗੱਲ ਕਰੀਏ।
ਹਾਂ,
ਦੋਨੋਂ ਗਾਣੇ ਆਏ, ਜ਼ਰੂਰ ਸੁਣ ਲਿਓ, ਬਟ ਮੋਰਨੀ ਜ਼ਰੂਰ ਸੁਣਨਾ ਤੁਸੀਂ, ਠੀਕ ਹੈ ਜੀ?
ਮੋਰਨੀ ਦਾ ਵੀਡੀਓ ਵੇਖਣਾ ਤੁਸੀਂ।
ਓ ਹੋ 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 ਹੋ,
ਇੰਨਾ ਜ਼ੋਰ ਤੇ ਰੂਪਨ ਬਲਵੀਰ ਨੇ ਲਾਇਆ ਨਾ ਵੀਡੀਓ ਬਣਾਉਣ ਤੇ, ਜਿੰਨਾ ਮੈਂ ਕਹਿਣ ਤੇ ਲਾਤਾ।
VFX ਦਾ ਵੀ ਬਹੁਤ ਤਗੜਾ ਕੰਮ ਕੀਤਾ ਬਈ ਇਹਦੇ ਵਿੱਚ, ਹਨਾ?
ਹਾਂ, ਬਿਲਕੁਲ ਸਹੀ ਗੱਲ ਆ।
ਕਿੱਦਾਂ ਓਵਰਆਲ ਬਹੁਤ ਪਿਆਰਾ ਪ੍ਰੋਜੈਕਟ ਆ, ਗਾਣਾ ਜ਼ਰੂਰ ਸੁਣਿਓ ਤੁਸੀਂ ਸਾਰੇ ਜਣੇ ਜਾ ਕੇ। ਬਾਕੀ ਜੀ ਜਾਰਡਨ ਦਾ ਦੋਸਤ ਆ ਸ਼ਰਲੀ।
ਓਏ ਹੈਲੋ, ਇਹੋ ਜਿਹੀਆਂ ਗੱਲਾਂ ਨਹੀਂ ਨਾ ਕਰਨ ਰੱਖੀਆਂ।
ਕਿਉਂ
ਅੱਛਾ ਜੀ, ਬਿਲਕੁਲ ਗਾਣਾ ਬਹੁਤ ਵਧੀਆ ਨਹੀਂ ਹੈਗਾ।
ਦੋਸਤ ਨਹੀਂ ਹੈ ਤੂੰ? ਫੇਰ ਉਹ ਚ ਕੀ ਲੁਕੋਆ?
ਹਾਂ, ਉਹ ਚ ਕੀ ਲੱਗੂ
ਵੀਡੀਓ ਨਹੀਂ ਪਾਈ ਤੂੰ ਥੋੜੇ ਦਿਨ ਪਹਿਲਾਂ, ਸ਼ੇਅਰ ਨਹੀਂ ਕੀਤੀ ਉਹਨੂੰ, ਤੂੰ ਨਹੀਂ ਉਹਨੂੰ ਮਿਲਿਆ ਸੀ ਫੇਰ?
ਇਹ ਪੂਰਾ ਗਾਣਾ ਬਹੁਤ ਵਧੀਆ ਜੀ, ਇਹ ਸਾਰਿਆਂ ਦਾ ਫੇਵਰੇਟ ਹੈ। ਔਰ ਅੱਜ ਤੱਕ Jordan Sandhu ਦੇ ਜਿੰਨੇ ਵੀ ਗਾਣੇ ਆਏ ਨੇ, ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦਾ ਕੋਈ ਵੀ ਗਾਣਾ ਫਲॉਪ ਹੋਇਆ ਹੋਵੇ।
ਨਹੀਂ, ਕੋਈ ਵੀ ਨਹੀਂ, ਸਾਰੇ ਸੁਪਰ ਡੁਪਰ ਹਿੱਟ ਹੋਏ ਨੇ।
ਕੋਈ ਗਾਣਾ ਕੰਟਰੋਵਰਸ਼ੀਅਲ ਨਹੀਂ ਹੁੰਦਾ, ਕੋਈ ਗਾਣਾ ਫਲॉਪ ਨਹੀਂ ਹੁੰਦਾ।
ਹਾਂ, ਬਸ ਜਾਰਡਨ ਦੇ ਗਾਣੇ ਨਾ ਮਤਲਬ ਕਿ ਐਨ ਟੁੱਬਵੇਂ ਨਹੀਂ ਹੁੰਦੇ, ਜਿਵੇਂ ਕਿ ਇੱਕਦਮ ਜੱਟ ਬੁੱਧੀ ਵਾਲੇ ਹੈ ਨਾ, ਐਨ ਚੱਕਵੇਂ ਗੀਤ, ਹਿੱਟ ਬੀਟ ਵਾਲੇ ਹੈ ਨਾ।
ਹਾਂ, ਮਤਲਬ ਹਿੱਟ ਕਰਦੇ ਆ। ਔਰ ਜੇ ਰੋਮਾਂਟਿਕ ਗਾਣਿਆਂ ਦੀ ਗੱਲ ਕਰੀਏ, ਉਹਦੇ 'ਚ ਵੀ ਉਹ ਪੱਖਪਾਤ ਨਹੀਂ ਕੋਈ ਹੈਗਾ, ਮਤਲਬ ਐਨ 101% ਆਉਂਦਾ ਗਾਣਾ, ਹਨਾ।
ਹਰ ਉਹ ਵੀ ਬਿਲਕੁਲ ਜੀ ਬਿਲਕੁਲ। ਮਤਲਬ ਕਿ ਕਲਾ ਦੇ ਮਾਮਲੇ 'ਚ, ਗਾਇਕੀ ਦੇ ਮਾਮਲੇ ਵਿੱਚ ਨਾ ਉਹ ਟਿਕਾ ਕੇ, ਉਹਨੂੰ ਪਤਾ ਕਿ ਕਪਤਾਨ ਚੱਲ ਗਾਣਾ ਲਿਖ, ਕਪਤਾਨ ਏਦਾਂ ਲਿਖ ਦੇ, ਕਪਤਾਨ।
ਹਾਂ, ਕਪਤਾਨ ਕਰਨ ਥੱਬਲ, ਦੋ ਚਾਰ ਜਾਣੇ ਹੋਰ ਨੇ, ਅਰਜਨ ਵਿਰਕ ਵੀਰਾ, ਹਨਾ, ਜਿਹੜੇ ਇਕੱਠੇ ਨੇ, ਇਹ ਟੀਮ ਵਰਕ ਹੀ ਹੁੰਦਾ ਜੀ।
ਇਹ ਜਿਹੜੇ ਇਕੱਠੇ ਨੇ ਨਾ ਇਹ।
ਤੇ ਦੇਸੀ ਕਰੂ ਵਾਲੇ ਆਲਵੇਜ਼ ਰੈਡੀ ਹੁੰਦੇ ਨੇ ਗਾਣਾ ਬਣਾਉਣ ਲਈ, ਤੇ ਆਪੇ ਚੀਜ਼ ਘੈਂਟ ਬਣ ਜਾਂਦੀ ਆ।
ਹਾਂ।
ਸੋ ਜਿਨ੍ਹਾਂ ਨੇ ਮੋਰਨੀ ਪੱਟ ਤੇ ਬਿਠਾਈ ਹੈ, ਪੱਟ ਦੇ ਸੈਂਟਰ 'ਚ, ਉਹ ਗਾਣਾ ਜ਼ਰੂਰ ਸੁਣ। ਤੇ ਬਾਕੀ ਮੇਰੇ ਵਰਗੇ ਡੌਲਿਆਂ ਦੇ ਈਗਲ ਜਿਨ੍ਹਾਂ ਦੀ ਧੁੰਦਲੀ ਹੋ ਗਈ ਥੋੜੀ ਜੀ,
ਰਹਿਣ ਦੋ, ਏਦਾਂ ਡੋਲੇ ਨਾ ਹੀ ਚੈੱਕ ਕਰੋ ਤੁਸੀਂ ਸਾਰੇ ਜਣੇ ਗਾਣਾ ਸੁਣ ਲਿਓ, ਬਸ ਗੱਲ ਇੱਥੇ ਮੁੱਕਦੀ ਹੈ, ਠੀਕ ਹੈ ਜੀ, ਬਸ।
ਨਹੀਂ ਮੈਂ ਹਾਂ ਇੱਥੇ ਗਾਣਾ ਰਿਵਿਊ ਦੇ ਵਿੱਚ ਨੰਬਰ ਵੀ ਦੇਣੇ ਹੁੰਦੇ ਆਪਾਂ, 5 ਸਟਾਰ ਚੋਂ ਕਿੰਨੇ?
ਉਹ ਹਾਂ, ਰਿਵਿਊ ਦੇਣੇ ਜ਼ਰੂਰੀ ਹੈ, ਮੈਨੂੰ ਸੋਹਣਾ ਬਹੁਤ ਲੱਗਿਆ। ਮੈਂ ਨਾ 5 ਦੇ ਵਿੱਚੋਂ ਜ਼ਿਆਦਾ ਵੀ ਦੇ ਸਕਦੀ ਹਾਂ, ਫਿਰ ਤੁਸੀਂ ਕਹਿਣਾ ਕਿ ਪਾਰਸ਼ੈਲਿਟੀ ਕਰਦੀ ਹੈ ਨਾ।
ਨਹੀਂ ਦੇਣੇ ਨੰਬਰ? ਨਹੀਂ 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 ਨਹੀਂ, ਠੀਕ ਹੈ, ਆਪਾਂ ਅੱਜ ਇਸ ਰਿਵਿਊ 'ਚ ਨੰਬਰ ਨਹੀਂ ਦੇ ਰਹੇ,
ਹਾਂ ਹਾਂ, ਕਿਉਂਕਿ ਇਹ ਨੰਬਰਾਂ ਵਾਲਾ ਗਾਣਾ ਨਹੀਂ ਆ।
ਓਕੇ ਦੀ ਰਿਪੋਰਟ ਹੈ।
ਉਹ ਹਾਂ, ਓਕੇ ਤੋਂ ਵੀ ਡਬਲ ਓਕੇ ਰਿਪੋਰਟ ਆ।
ਚਲੋ ਜੀ, ਫਿਰ ਤੁਸੀਂ ਵੀ ਜਾ ਕੇ ਰੀਲਾਂ ਬਣਾਓ, ਤੇ ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨੈਕਸਟ ਵਨ।
ਹਾਂ।